ਮਾਰਨਾ ਨਹੀਂ ਆ ਓਏ। ਉੱਥੋਂ ਦਾ ਮੁੰਡਾ ਗੁੱਜਰਾਂ ਨੇ ਫੜਿਆ, ਪਠਾਨਕੋਟ ਲੈ ਗਏ। ਇਹ ਕੀ ਕਰਦੇ ਆ, ਇੱਧਰਲਾ ਬੰਦਾ ਜੇ ਇੱਧਰੋਂ ਫੜਦੇ ਤੇ ਉੱਧਰ ਲੈ ਜਾਂਦੇ ਆ, ਜੇ ਉੱਧਰੋਂ ਫੜਦੇ ਤੇ ਇੱਧਰ ਲੈ ਆਉਂਦੇ ਆ। ਮਤਲਬ ਕਿ ਉਹਦਾ ਏਰੀਆ ਬਦਲਾ ਦਿੰਦੇ ਆ ਵੀ ਕੋਈ, ਹਾਂ, ਵੀ ਕੋਈ ਇਹਨੂੰ ਪਛਾਣ ਨਾ ਸਕੇ, ਫੜ ਨਾ ਸਕੇ, ਤੇ ਉਹ ਹਾਲਤ ਬਦਲਾ ਦਿੰਦੇ ਆ। ਸਿੱਖਾਂ ਦਾ ਮੁੰਡਾ ਤੇ ਉਹਨੂੰ ਟੋਪੀ ਪਾਈ ਉਹ ਮੁਸਲਮਾਨਾਂ ਵਾਲੀ, ਠੀਕ ਹੈ ਜੀ। ਤੇਰਾਂ ਸਾਲ ਰਿਹਾ ਮੁ- ਮ- ਉਹਨਾਂ ਦੇ ਗੁੱਜਰਾਂ ਦੇ ਘਰੇ। ਤੇਰਾਂ ਹੀ ਸਾਲ ਨਹੀਂ, ਤੁਹਾਡੇ ਵਰਗੇ ਕਿਸੇ ਵੀਰ ਨੇ ਮੈਨੂੰ ਫੋਨ ਕੀਤਾ ਕਿ ਵੀਰ ਜੀ ਇਹਨਾਂ ਦੇ ਗੁੱਜਰਾਂ ਕੋਲ ਕੋਈ ਮੰਦਬੁੱਧੀ ਬੰਦਾ ਵਾ ਤੇ ਉਹ ਤੋਂ ਕੰਮ ਧੰਦਾ ਬਹੁਤ ਕਰਵਾਉਂਦੇ ਆ। ਤੇ ਮੈਂ ਚਲੋ ਵੀਡੀਓ ਮੰਗਾ ਕੇ ਤੇ ਉਹਨੂੰ ਛ- ਉਹਨਾਂ ਤੋਂ ਛੁਡਵਾ ਕੇ ਲੈ ਕੇ ਆਇਆ। ਆ ਕੇ ਤੇਰਾਂ ਸਾਲ ਹੀ ਉਹਦਾ ਪਰਿਵਾਰ ਲੱਭਾ ਤੇ ਪਿਓ ਮਗਰੋਂ ਲੱਭਦੇ ਲੱਭਦੇ ਨੂੰ ਤੁਰ ਗਿਆ। ਇਹਦੀ ਕਿਸਮਤ ਚੰਗੀ ਆ ਵੀ ਇਹ ਮਤਲਬ ਕਿ ਇੱਕ ਦਿਨ ਹੀ ਹੋਇਆ ਗੁਆਚੇ ਨੂੰ। ਇਹ ਚੰਗੇ ਭਲੇ ਬੰਦੇ ਨੂੰ ਨਾ ਵੀਰ ਜੀ, ਇਹ ਚੰਗੇ ਭਲੇ ਬੰਦੇ ਨੂੰ ਜਿਹੜੇ ਹੁੰਦੇ ਨਾ, ਸਾਰਿਆਂ ਦੀ ਨਹੀਂ ਮੈਂ ਗੱਲ ਕਰਦਾ, ਕੁਝ ਲੋਕ ਜਿਹੜੇ ਹੀਰ ਗੁੱਜਰ ਆ, ਕੁਝ ਲੋਕ ਐਵੇਂ ਦੇ ਹੁੰਦੇ ਵੀ ਚੰਗੇ ਭਲੇ ਬੰਦੇ ਨੂੰ ਪਤਾ ਨਹੀਂ ਕੀ ਉਹਨੂੰ ਕਰਦੇ ਕੀ ਨਹੀਂ ਕਰਦੇ, ਉਹਦੀ ਮੱਤ। ਇਹਨੂੰ ਵੀਰ ਨੂੰ ਲੈ ਕੇ ਗੁਰਦੁਆਰੇ ਜਾਈ, ਵਾਹਿਗੁਰੂ ਅੱਗੇ ਅਰਦਾਸ ਕਰੀ, ਮੱਥਾ ਟੇਕੀ, ਫਿਰ ਰੱਬ ਦਾ ਸ਼ੁਕਰ ਹੈ ਰੱਬਾ ਤੇਰਾ ਵੀ ਇੱਕ ਦਿਨ ਚ ਹੀ ਲੱਭ ਗਿਆ। ਕਈ ਨਹੀਂ ਤੇ ਵੀਰੇ ਰੋਂਦੀਆਂ ਭੈਣਾਂ ਫੋਨ ਲਾਉਂਦੀਆਂ। ਹੋਰ ਭਾਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋਰ ਸੁਣਾਓ ਠੀਕ ਠਾਕ ਜੀ?
ਹਾਂ, ਠੀਕ ਠਾਕ ਜੀ।
ਆ ਜਾਓ। ਹੋਰ ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਹੋਰ ਠੀਕ ਠਾਕ?
ਹਾਂਜੀ, ਠੀਕ ਹੈ।
ਭਾਜੀ ਸਤਿ ਸ਼੍ਰੀ ਅਕਾਲ ਜੀ। ਆਜੋ ਅੰਦਰ ਆਜੋ। ਵਾਹਿਗੁਰੂ। ਹੋਰ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਆਜੋ ਅੰਦਰ ਆਜੋ, ਬੈਠ ਜਾਓ।
ਠੀਕ ਹੈ, ਪਰੇਸ਼ਾਨੀ ਨਹੀਂ ਕੀਤੀ ਕੋਈ ਰਾਤ ਨੂੰ?
ਨਹੀਂ, ਪਰੇਸ਼ਾਨੀ ਨਹੀਂ ਕੀਤੀ। ਆ ਹੁਣ ਆਹ ਪੌੜੀ ਚੜ੍ਹਨ ਲੱਗਾ ਸੀ ਉੱਪਰ ਤੇ ਉਹਨੂੰ ਫੜ ਫੁੜ ਕੇ ਥੱਲੇ ਤਾਰਿਆ। ਰਾਤ ਉਦੋਂ ਥੋੜਾ ਜਿਹਾ ਹੋਇਆ ਸੀ, ਤੁਸੀਂ ਵੀਡੀਓ ਸ਼ਾਇਦ ਦੇਖੀ ਹੋਣੀ ਕਿ ਨਹੀਂ? ਹਾਂ,
ਨਹੀਂ, ਰਾਤ ਕੱਲ੍ਹ ਦੀ ਜਿਹੜੀ ਤੁਸੀਂ ਵੀਡੀਓ ਪਾਈ ਉਹ ਵੇਖੀ।
ਆ ਕੱਲ ਦੀ ਭਾਈ, ਉਹਦੇ ਚ ਥੋੜਾ ਜਿਹਾ ਮੇਰੇ ਨਾਲ ਦੇ ਮੁੰਡੇ ਤੋਂ ਭੱਜਣ ਲੱਗਾ ਸੀ, ਬਾਕੀ ਨਹੀਂ ਕੁਛ ਕੀਤਾ, ਬੋਲਿਆ ਹੀ ਨਹੀਂ ਉਹ ਤਾਂ। ਹਾਂ, ਬੋਲਿਆ ਹੀ ਨਹੀਂ ਸੀਗਾ। ਹਾਂ ਪੁੱਤ, ਆਵਾਜ਼ ਮਾਰੀ, ਗੱ- ਗੱਡੀ 'ਚ ਬੈਠਾ ਕਿ ਨੰਗੇ ਪੈਰੀ।
ਹੁਣ ਹੀ ਕੀ ਆ, ਦੋ ਕੁ ਦਿਨ ਹੀ ਹੋਏ ਜਿੱਦਾਂ
ਸੋਹਣੀ ਆ ਉਹ।
ਅੱਛਾ ਜੀ,
ਬਹੁਤ ਵਧੀਆ ਸੀ ਮੁੰਡਾ, ਬਹੁਤ ਵਧੀਆ ਸੀ।
ਪਹਿਲਾਂ ਲੱਕੜ ਦਾ ਕੰਮ ਕਰਦਾ ਭਾਜੀ ਇਹ, ਕਾਰੀਗਰ ਆ ਮੁੰਡਾ, ਲੱਕੜ ਦਾ ਕੰਮ ਬਹੁਤ ਤਗੜਾ ਕਾਰੀਗਰ ਆ।
ਅੱਛਾ, ਇਹਦੇ ਸਿਰ 'ਚ ਸੱਟ ਵੀ ਹੈਗੀ ਹੋਈ ਇੱਥੇ ਮਾੜਾ ਨਿਸ਼ਾਨ
ਨਹੀਂ, ਉਹ ਪੁਰਾਣੀ, ਨਿੱਕੇ ਹੁੰਦੇ ਤੋਂ ਆ,
ਪੁਰਾਣੀ ਆ ਜਦੋਂ ਨਿੱਕੇ ਹੁੰਦੇ
ਨਿਸ਼ਾਨ ਕੋਈ ਹੈਗਾ।
ਹੁਣ ਨਹੀਂ ਹੈਗੀ, ਨਿੱਕੇ ਹੁੰਦੇ ਤੋਂ ਹੀ ਆ।
ਤੋਂ।
ਤੁਹਾਡੇ ਕੀ ਲੱਗਦੇ ਨੇ?
ਮੇਰੇ ਭੂਆ ਜੀ ਦਾ ਬੇਟਾ ਜੀ ਇਹ, ਭੂਆ
ਭੂਆ ਦਾ ਭੂਆ ਦਾ ਬੇਟਾ ਹੀ ਹੈ ਸਾਡੇ।
ਅੱਛਾ ਭੂਆ,
ਦੀ ਬੇਟੀ ਹੈ, ਸਿਸਟਰ ਵਾ ਉਹਦੀ।
ਮੈਂ ਭੈਣ ਉਹਦੀ।
ਅੱਛਾ ਜੀ, ਇਸ ਦੀ ਸਿਸਟਰ ਜੀ।
ਇਹ ਇਹ ਪ੍ਰਾਹੁਣਾ ਸਾਡਾ।
ਉਹ ਤੇ ਕਹਿੰਦੇ ਮੇਰੀ ਭੈਣ ਮਰ ਗਈ ਆ।
ਉਹ ਉਦਾਂ ਹੀ ਉਹ ਜੋ ਦਿਮਾਗ 'ਚ ਆਈ ਉਹਨੂੰ।
ਉਹ ਫਿਰ ਜਦੋਂ ਫਿਰ
ਜਿਵੇਂ ਮਨ 'ਚ ਗੱਲ ਦਿਮਾਗ 'ਚ ਆ ਗਈ ਬਸ ਉਵੇਂ।
ਹੂੰ
ਆਪ ਜਾ ਵੀਰ ਉਹਨਾਂ ਕੋਲ ਨਹੀਂ ਆਉਂਦਾ।
ਮੈਂ
ਆ ਆਜੋ ਨਾਲ ਆਜੋ, ਆਜੋ ਨਾਲ ਆਜੋ। ਉਹ ਆਖੇ ਨਹੀਂ ਲੱਗਦਾ ਕਿਸੇ ਦੇ। ਕੋਈ ਗੱਲ ਨਹੀਂ, ਆ ਵੀਰ ਜੀ ਆ ਗਏ ਆ।
ਆ ਕੇ ਮੈਂ ਕੋਈ ਨਾ ਕੋਈ ਮਲਕੀਤ ਆ ਉਰੇ।
ਸਿਆਣਾ ਬੰਦਾ।
ਇਹ ਉਹਦੇ ਨਾਲ ਦਾ ਗੱਡੀ 'ਚ ਬਿਠਾਇਆ।
ਉਹ ਜਾ ਬੂਟ ਕੱਢ ਕੇ ਲਿਆ ਪਹਿਲਾਂ ਉਹਦੇ।
ਬੂਟ ਤੇ ਇੱਥੇ ਵੀ ਬਹੁਤ ਪਏ ਆ, ਪਾਉਣ ਨਹੀਂ ਡਿਆ।
ਨਹੀਂ, ਮੈਂ ਘਰੋਂ ਲੈ ਕੇ ਆਇਆ ਕੱਪੜੇ ਕੁੱਪੜੇ ਦੇ।
ਹਾਂ, ਆਜੋ।
ਬੂਟ ਇਹਨੇ ਲਾ ਦਿੱਤੇ। ਵਾਹਿਗੁਰੂ। ਬਹਿ ਜਾ ਇੱਥੇ, ਬਹਿ ਜਾ ਇੱਥੇ ਲਾਗੇ ਬਹਿ ਜਾ।
ਇੱਥੇ ਆ ਜਾ।
ਚੱਲ ਕੋਈ ਨਾ।
ਉਹ ਇੱਦਾਂ ਹੀ ਲੈ ਕੋਈ ਨਹੀਂ, ਇੱਦਾਂ ਹੀ।
ਹੈਂ, ਇਹ ਕੌਣ ਆਏ ਨੇ? ਕੌਣ ਨੇ?
ਉਹ ਭਾਜੀ ਆ, ਉਹ ਭੈਣ ਆ, ਆ ਵੀ ਭਾਜੀ।
ਅੱਛਾ, ਤੇ ਤੁਸੀਂ ਤੇ ਕਹਿੰਦੇ ਭੈਣ ਮਰ ਗਈ ਆ।
ਉੱਦਾਂ ਹੀ ਆ, ਮੈਨੂੰ ਦਿਮਾਗ ਹਿੱਲ ਜਾਂਦਾ ਕਦੀ, ਉਹ ਭਾਜੀ ਨੂੰ ਪਤਾ,
ਅੱਛਾ,
ਅਲਮਜੀਤ
ਇਹਨਾਂ ਨੂੰ ਪਤਾ।
ਇਹ ਪਹਿਲਾਂ ਵੀ ਜੀ ਇਦਾਂ ਹੋਇਆ ਕਦੇ?
ਨਹੀਂ ਨਹੀਂ ਪਹਿਲਾਂ
ਪਹਿਲਾਂ ਭਾਜੀ ਕਦੇ ਨਹੀਂ ਹੋਇਆ,
ਕਦੇ ਨਹੀਂ ਹੋਇਆ।
ਪਹਿਲਾਂ ਭਾਜੀ ਗੱਲਾਂ ਹੀ ਏਡੀਆਂ ਸਿਆਣੀਆਂ ਕਰਦੇ, ਕੋਈ ਕਹਿ ਹੀ ਨਹੀਂ ਸਕਦੇ ਤੁਸੀਂ ਵੀ।
ਕਦੇ ਨਹੀਂ। ਇਹਦੇ ਵਰਗਾ ਕਾਰੀਗਰ ਹੀ ਨਹੀਂ ਹੈਗਾ ਕੋਈ ਲੱਕੜ ਦਾ।
ਅੱਛਾ,
ਮੇਰੇ ਕੋਲ ਸਿੱਖਿਆ ਕੰਮ ਹੈ, ਮੈਂ ਵੀ ਪਹਿਲੇ ਇਹੋ ਕੰਮ ਕਰਦਾ ਰਿਹਾ।
ਇਹਨੇ ਇੰਨਾ ਸ਼ੁਕਰ ਹੈ ਭੈਣੇ ਪਿੰਡ ਦਾ ਨਾਮ ਬੋਲ ਦਿੱਤਾ ਇਹਨੇ। ਪਿੰਡ ਕੀ ਨਾਂ ਸੀ ਪਿੰਡ ਦਾ? ਨਾਲ ਦੇ ਵੀਰ ਕਹਿਣ ਜਿੱਥੋਂ ਮੈਂ ਲੈ ਕੇ ਆਇਆ, ਇੱਥੋਂ ਮੱਖੂ ਤੋਂ ਹੀ ਲੈ ਕੇ ਆਇਆ, ਇੱਥੋਂ ਦਸ ਕੁ ਕਿਲੋਮੀਟਰ ਦੂਰ ਆ। ਪਹਿਲਾਂ ਮੈਂ ਮਾਤਾ ਨੂੰ ਲੈ ਕੇ ਆਇਆ ਫਿਰੋਜ਼ਪੁਰ ਤੋਂ, ਤੇ ਉਹਦਾ ਤਾਂ ਹਜੇ ਮੈਂ ਵੀਡੀਓ ਪਾਈ ਨਹੀਂ, ਉਹਦਾ ਹਜੇ ਪਰਿਵਾਰ ਲੱਭਣ ਲੱਭਣਾ ਹਜੇ। ਤੇ ਇਹ ਸੀਗਾ ਲਾਗੇ ਸੀਗਾ, ਤੇ ਮੈਨੂੰ ਇਹ ਸੀਗਾ ਵੀ ਇਹਦਾ ਚੱਲ ਉਹ ਤੇ ਮਾਤਾ ਘੱਟ ਡਿਸਟਰਬ, ਮੈਨੂੰ ਇਹ ਸੀ ਇਹਨੇ ਭੱਜ ਜਾਣਾ ਸਾਡੇ ਕੋਲੋਂ।
ਇਹ ਨਾ ਭਾਜੀ ਪਰਸੋਂ ਦਸ ਕੁ ਵਜੇ ਜਿੱਦਾਂ ਬੜਾ ਵਧੀਆ ਸੀਗਾ, ਤੇ ਸਾਡੇ ਨੌਕਰ ਆਇਆ ਇੱਕ, ਤਾਂ ਉਹਨੂੰ ਉਹਨੇ ਪਾਣੀ ਲਾਉਣਾ ਸੀ ਯਾਨੀ ਖੇਤਾਂ 'ਚ।
ਅੱਛਾ ਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਜਾਂ ਮੋਟਰਸਾਈਕਲ ਤੇ ਭੱਜ ਕੇ ਛੱਡਿਆ ਛੱਡਿਆ ਕੋਈ ਰੋਟੀ ਰੂਟੀ ਖਾ ਗਿਆ, ਚਾਹ ਪੀ ਕੇ ਗਿਆ, ਤੇ
ਹਾਂਜੀ
ਸਾਡੀ ਮਾਸੀ ਕੋ ਆ ਗਏ ਇੱਥੇ ਦੌਲਤਪੁਰ ਫਿਰੋਜ਼ਪੁਰ।
ਮੁੜ ਕੇ ਉਹ ਤੋਂ ਹੌਲੀ ਜਿਹਾ ਕਿਤੇ ਕਾਪੇ ਨਿਕਲ ਆਇਆ। ਆਈ ਕਿਹਾ ਚੱਲ ਸਾਡੇ ਤਾਏ ਦਾ ਘਰ ਵਾ ਦੂਸਰੇ ਪਾਸੇ, ਡੇਅਰੀ ਆ ਉਹਨਾਂ ਦੀ, ਉਧਰ ਚੱਲ ਜਾਂਦਾ ਹੁੰਦਾ ਜਦੋਂ ਘੁੰਮਣ ਫਿਰਨ।
ਹਾਂਜੀ
ਉੱਧਰੋਂ ਆਇਆ ਮੁੜ ਕੇ ਪਤਾ ਨਹੀਂ ਨਾ ਉੱਧਰ ਗਿਆ ਤੇ ਨਾ ਪਿੰਡ ਜਿੱਥੇ ਬਹਿੰਦਾ ਉੱਥੇ ਵੀ ਗਿਆ। ਮੈਂ ਸਾਰੇ ਸ਼ਾਮ ਨੂੰ ਪੁੱਛ ਕੇ ਆਇਆ, ਮੈਂ ਕਿਹਾ ਪਤਾ ਨਹੀਂ ਕਿੱਧਰ ਗਿਆ, ਵੀ ਆਇਆ ਨਹੀਂ ਹਜੇ ਤੱਕ, ਨਾ ਰੋਟੀ ਖਾਧੀ ਦੁਪਹਿਰ ਦੀ ਇਹਨੇ। ਸਾਨੂੰ ਭਾਲ ਪੈ ਗਈ ਉਦੋਂ ਇਹ ਜਿਉਂ ਕਦੇ ਕਿਤੇ ਫੋਨ ਕਰ, ਕਦੇ ਕਿਤੇ, ਰਾਤ ਅੱਧੀ ਰਾਤ ਸਾਰੇ ਫੋਨ ਕਰਦੇ ਰਹੇ। ਸਾਢੇ ਕੁ ਦਸ ਵਜੇ ਕਿਤੇ ਉੱਥੇ ਸਾਡੀ ਭੂਆ ਰਹਿੰਦੀ ਇੱਥੇ ਫਿਰੋਜ਼ਪੁਰ ਦੌਲਤਪੁਰ,
ਹਾਂਜੀ
ਸਾਡੀ ਵੱਡੀ ਭੂਆ ਰਹਿੰਦੀ ਹੈ, ਇਹ ਛੋਟੀ ਭੂਆ ਦੇ ਬੇਟੇ।
ਹਾਂਜੀ
ਉਹ ਤੋਂ ਆਇਆ ਆਪਦੀ ਮਾਸੀ ਕੋਲ ਚਲਾ ਗਿਆ ਕਿਤੇ, ਉਹਦੇ ਗੇਟ ਗੂਟ ਖੜਕਾਉਂਦਾ ਰਿਹਾ, ਨਹੀਂ ਖੋਲ੍ਹਦੇ ਤੇ ਕੰਧ ਟੱਪ ਕੇ ਅੰਦਰ ਚਲਾ ਗਿਆ। ਭੂਆ ਨੇ ਸਵੇਰੇ ਸਵਖਤੇ ਫੋਨ ਕੀਤਾ ਉਹਨੇ ਪੰਜ ਵਜੇ, ਸਾਢੇ ਪੰਜ ਵਜੇ। ਮੈਂ ਕਿਹਾ ਚੱਲ ਭੂਆ ਤੂੰ ਉਹਨੂੰ ਰੱਖ ਤੇ ਮੈਂ ਆਉਣਾ। ਇਹ ਕਹਿੰਦਾ ਨਹੀਂ, ਇਹਨੇ ਕਿਤੇ ਉਹਨੂੰ ਕਿਹਾ, ਮੇਰੇ ਨਾਲ ਗੱਲ ਵੀ ਕੀਤੀ ਇਹਨੇ। ਮੈਂ ਕਿਹਾ ਕੀ ਹੋਇਆ ਤੈਨੂੰ? ਕਹਿੰਦਾ ਵੀ ਮੈਨੂੰ ਪਤਾ ਨਹੀਂ ਲੱਗਿਆ ਮੈਂ ਕਿੱਦਾਂ ਆ ਗਿਆ। ਮੈਂ ਕਿਹਾ ਚੱਲ ਤੂੰ ਰੁਕ, ਮੈਂ ਆਉਣਾ ਤੈਨੂੰ ਲੈ ਆਉਣਾ। ਕਹਿੰਦਾ ਨਹੀਂ ਮੈਂ ਆ ਜਾਣਾ ਵਾ, ਤੂੰ ਟੈਨਸ਼ਨ ਨਾ ਲੈ, ਤੇ ਮੈਂ ਨਾ ਬਾਬੇ ਦੇ ਚੱਲਿਆ ਮੱਥਾ ਟੇਕਣ, ਜਿੱਥੇ ਜਾਂਦਾ ਹੋਊਗਾ ਕਿਤੇ ਜਾਂਦੇ ਆ ਉਹਨਾਂ ਦੇ ਘਰ ਤੇ। ਮੈਂ ਕਿਹਾ ਚਲੋ ਆਈ ਆ, ਨੋਰਮਲ ਗੱਲ ਕੀਤੀ, ਵਧੀਆ ਵਾ, ਵੀ ਕੋਈ ਕੋਈ ਹੈ ਹੀ ਦਿਮਾਗ 'ਚ ਹੈ ਹੀ ਨਹੀਂ ਇਹੋ ਜਿਹਾ ਵੀ ਹੈ ਵੀ ਹੋ ਜੂ ਚਾਹੇ ਕਿੱਦਾਂ ਹਨਾ। ਅਸੀਂ ਸਾਨੂੰ ਮੈਰਿਜ ਸੀਗੀ, ਅਸੀਂ ਚੰਡੀਗੜ੍ਹ ਮੈਰਿਜ 'ਤੇ ਚਲੇ ਗਏ, ਸਾਡੇ ਪਿੰਡੋਂ ਹੀ ਬਰਾਤ ਜਾਣੀ ਸੀਗੀ, ਮੁੰਡਿਆਂ ਨਾਲ ਬਹੁਤ ਤੇਜ਼ ਪ੍ਰੇਮ ਹੁੰਦਾ। ਉੱਥੇ ਗਿਆ ਫਿਰ ਮੈਨੂੰ ਫੋਨ ਆਇਆ, ਸਾਡੀ ਮਾਸੀ ਰਹਿੰਦੀ ਆ, ਯਾਨੀ ਕਿ ਇਹਦੀ ਤਾਈ ਲੱਗਦੀ ਉਹ ਸਾਡੀ ਮਾਸੀ ਆ।
ਹਾਂਜੀ ਹਾਂਜੀ
ਉਹਦੇ ਬੇਟੇ ਨੇ ਫੋਨ ਕੀਤਾ, ਕਹਿੰਦਾ ਵੀ ਭਾਜੀ ਇੱਦਾਂ ਇੱਦਾਂ ਆਹ ਚੱਕਰ ਵਾ।
ਹਾਂਜੀ
ਤੇ ਕਹਿੰਦਾ ਵੀ ਉਹ ਜਿਹੜਾ ਸਰੀਕੇ ਭਾਈਚਾਰੇ 'ਚ ਉਹਨਾਂ ਨੇ ਜਵਾਬ ਦਿੱਤਾ, ਕਹਿੰਦਾ ਮੈਂ ਚੱਲਿਆ ਲੈਣ ਉਹਨੂੰ ਹੁਣ। ਮੈਂ ਕਿਹਾ ਹਰਦੀਪ ਤੂੰ ਨਾ ਜਾਈਂ, ਉਹਨੇ ਤੇਰੇ ਆਖੇ ਨਹੀਂ ਆਉਣਾ।
ਹਾਂਜੀ ਨਹੀਂ ਹੋਣਾ।
ਮੈਂ ਕਿਹਾ ਮੈਨੂੰ ਪਤਾ ਇਹਦਾ, ਮੈਂ ਕਿਹਾ ਵੀ ਉਹ ਭਾਈ ਉਹਨਾਂ ਦੇ ਆਖੇ ਨਹੀਂ ਆਉਂਦਾ, ਮੈਂ ਕਿਹਾ ਮੈਂ ਜਾਣਾ, ਮੈਂ ਲੈ ਆਉਂਗਾ, ਕਿਉਂਕਿ ਜੰਮਿਆ ਪਹਿਲਾਂ ਸਾਡੇ ਕੋਲ ਹੀ ਭਾਜੀ ਇਹ।
ਹਾਂਜੀ, ਹਾਂ ਸਹੀ ਗੱਲ। ਪਰ ਸੱਚੀ ਜਦੋਂ ਆ ਮੈਂ ਨੰਬਰ ਕੱਢਿਆ ਨਾ ਸਰਪੰਚ, ਮੇਰੇ ਹਿਸਾਬ ਨਾਲ ਸਾਬਕਾ ਸਰਪੰਚ ਸ਼ਾਇਦ, ਨੈਟ ਤੋਂ ਨੰਬਰ ਕੱਢਿਆ ਮੈਂ ਉਹਨਾਂ ਦਾ। ਤੇ ਇਹ ਵੀਰ ਉਹਨਾਂ ਨਾਲ ਗੱਲ ਨਹੀਂ ਸੀ ਕਰਦਾ, ਬੜਾ ਜ਼ੋਰ ਲਾਇਆ ਕਿ ਉਹ ਤੇਰੇ ਪਿੰਡੋਂ ਨੇ, ਉਹਨਾਂ ਨੇ ਦੱਸਿਆ ਵੀ ਵੀ ਅਸੀਂ ਆਹ ਬੋਲਦੇ ਆ, ਉਹਨਾਂ ਨੇ ਗੱਲ ਨਹੀਂ ਕੀਤੀ। ਜਦੋਂ ਉਸ ਤੋਂ ਬਾਅਦ ਤੁਹਾਡਾ ਨੰਬਰ ਮਿਲਿਆ, ਜਦੋਂ ਤੁਸੀਂ ਕਿਹਾ ਕਿ ਇਹਨਾਂ ਨੂੰ, ਕਿਉਂਕਿ ਮੈਂ ਭੂਆ ਜੀ ਦਾ ਲੜਕਾ ਬੋਲਦਾ, ਕਾਲਾ ਬੋਲਦਾ ਵਾਂ, ਤੇ ਉਸੇ ਵੇਲੇ ਇਹਨੇ ਗੱਲ ਕਰ ਲਈ ਤੁਹਾਡੇ ਨਾਲ। ਪਹਿਲਾਂ ਇਹ ਗੱਲ ਕਿਸੇ ਨਾਲ ਨਹੀਂ ਕਰਦਾ, ਇਹਨਾਂ ਕੁਦਰਤੀ ਨਾ ਕਿ ਇਹਨੇ ਬੜੇ, ਅਸੀਂ ਅੱਧਾ ਪੌਣਾ ਘੰਟਾ ਇਹਨਾਂ ਮੱਥਾ ਮਾਰਦੇ ਰਹੇ, ਇਹਨੇ ਪਿੰਡ ਦਾ ਨਾਂ ਦੱਸ ਦਿੱਤਾ ਤੇ ਕ- ਕਦੀ ਇਹ, ਕਪੂਰਥਲਾ ਦੱਸੇ ਵਿੱਚੋਂ ਜੇ, ਇਹਨੇ ਦੂਜਾ ਦੱਸਿਆ ਕੋਟਕਪੂਰਾ ਦੱਸਿਆ ਵਿੱਚੋਂ ਜੀ।
ਹਾਂ, ਨਹੀਂ ਕੀਤੀ।
ਮੈਂ ਕਨਫਿਊਜ਼ ਹੋ ਗਿਆ ਵੀ ਇਹ ਜੋ ਦੋ ਤਿੰਨ ਨਾਂ ਦੱਸੀ ਜਾਂਦਾ ਵੀ ਇਹ ਸਹੀ ਹੋਵੇ ਸਹੀ। ਤੇ ਕਪੂਰ ਕੱਢਿਆ ਤੇ ਉੱਤੇ ਕਪੂਰਥਲਾ ਡਿਸਟ੍ਰਿਕਟ ਆ ਗਈ। ਚੱਲ ਮੈਨੂੰ ਇਹ, ਮੈਂ ਕਿਹਾ ਹੁਣ ਜੇ ਦਾ ਆਇਆ ਫਿਰ ਤੇਰਾ ਐਡਰੈਸ ਲੱਭ ਜਾਂਗੇ, ਜੇ ਨਾ ਤੁਹਾਡਾ ਕੋਈ ਫੋਨ ਨੰਬਰ ਲੱਭਦਾ।
ਜਦੋਂ ਫਿਰ ਤੁਹਾਡੇ ਨਾਲ ਮੇਰੀ ਗੱਲ ਹੋਈ ਨਾ ਭਾਜੀ, ਫਿਰ ਮੈਨੂੰ ਉਦੋਂ ਹੋ ਗਿਆ ਵੀ ਚਲੋ ਟਿਕਾਣੇ ਪਹੁੰਚ ਗਿਆ।
ਹਾਂਜੀ,
ਚਲੋ ਅਸੀਂ ਤੁਹਾਡੀ ਵੀਡੀਓ ਦੇਖਦੇ ਰਹੀਦਾ ਹਨਾ।
ਮੈਂ ਨਾ ਕੱਲ ਜਾਣਾ ਤੇ ਅਜਨਾਲੇ ਸੀਗਾ, ਉਹ ਸਾਡਾ ਕੱਲ ਮੈਨੂੰ ਇਹਦੀ ਸੇਵਾ ਕਰਨ ਦਾ ਨਾ ਮੌਕਾ ਮਿਲਦਾ। ਮੈਂ ਜਾਣਾ ਅਜਨਾਲੇ ਸੀਗਾ ਦਿਨੇ, ਉੱਥੋਂ ਕੋਈ ਮਰੀਜ਼ ਲੈ ਕੇ ਆਉਣਾ ਸੀ। ਮੈਨੂੰ ਫੋਨ ਆ ਗਿਆ ਇੱਥੋਂ ਅਹ, ਮੁੱਦਕੀ ਲਾਗੋਂ, ਕੋਈ ਮਾਤਾ ਤੁਰੀ ਫਿਰਦੀ ਹੈ ਮੈਂਟਲੀ ਅਪਸੈਟ, ਤੇ ਮੈਨੂੰ ਇਹ ਵੀ ਉਹ ਤੇ ਘਰੋਂ ਮਰੀਜ਼ ਲੈ ਕੇ ਆਉਣਾ, ਉਹ ਤੇ ਚੱਲ ਅਗਲੇ ਦਿਨ ਵੀ ਲੈ ਕੇ ਆ ਸਕਦਾ, ਇਹ ਰੋਡਾਂ ਤੇ ਮਾਤਾ ਤੁਰੀ ਫਿਰਦੀ ਹੈ, ਜੇਕਰ ਮੇਰਾ ਅਣਗਹਿਲੀ ਹੋ ਗਈ ਤੇ ਕੀ ਪਤਾ ਵਿਚਾਰੀ ਨੇ ਕਿੰਨਾ ਫੇਰ ਅਹ, ਪਿੱਛੇ ਪੈ ਜਾਣਾ, ਕੀ ਪਤਾ ਪਰਿਵਾਰ ਨੂੰ ਮਿਲਣਾ ਕਿ ਨਹੀਂ ਮਿਲਣਾ। ਉਹਨੂੰ ਮੈਂ ਲੈਣ ਚਲੇ ਗਿਆ, ਹਜੇ ਲੈ ਕੇ ਮੈਂ ਆਸ਼ਰਮ ਆਏ ਹਜੇ, ਤੇ ਹਜੇ ਮੈਂ ਰੋਟੀ ਖਾਣੀ ਸੀ, ਸ਼ਾਮਾਂ ਦਾ ਟਾਈਮ ਸੀ, ਸਵੇਰ ਦੀ ਰੋਟੀ ਨਹੀਂ ਖਾਧੀ। ਤੇ ਉਧਰੋਂ ਮੈਨੂੰ ਫੇਰ ਇਸੇ ਪਿੰਡੋਂ ਫੋਨ ਆ ਗਿਆ, ਇਹ ਤਲਵੰਡੀ ਨਪਾਲਾ ਮੱਖੂ ਦੇ ਨਾਲ ਹੀ ਆ।
ਇਹ ਸ਼ਾਮ ਨੂੰ ਤੁਹਾਨੂੰ ਮਿਲਿਆ ਜੀ ਭਾਜੀ?
ਹਾਂਜੀ, ਮੈਂ ਜਦੋਂ ਤੁਹਾਨੂੰ ਫੋਨ ਲਾਇਆ ਉਹ ਤੋਂ ਘੰਟਾ ਕੁ ਪਹਿਲਾਂ, ਕੱਲ ਟਾਈਮ ਹੋਊਗਾ, ਕੱਲ੍ਹ ਨੂੰ ਕੋਈ ਪੰਜ ਕੁ ਵਜੇ ਦਾ ਟਾਈਮ ਹੋਊ ਸ਼ਾਮੀ ਦਾ।
ਅੱਛਾ, ਘੰਟੇ ਹੋ ਗਏ।
ਤੇ ਜਦੋਂ ਮੈਨੂੰ ਉੱਥੋਂ ਫੋਨ ਆਇਆ, ਮੈਨੂੰ ਕਹਿੰਦੇ ਕੋਈ ਚੰਗੇ ਘਰੋਂ ਪਰਿਵਾਰ ਚੋਂ ਵੀਰ ਲੱਗਦਾ ਵਾ, ਹੈਗਾ ਵੀ ਪੰਜਾਬੀ ਆ, ਤੇ ਦੱਸਦਾ ਪੁੱਛਦਾ ਕੁਛ ਨਹੀਂ ਆ। ਤੇ ਅੱਛਾ ਜੀ, ਕਿਹੜੀ ਜਗ੍ਹਾ ਉਹ?
ਭਰਾ ਛੋਟਾ ਭਰਾ ਬਾਹਰ ਇੱਥੋਂ ਭਾਜੀ, ਉਹ ਪੁਰਤਗਾਲ ਵਾ ਜੀ।
ਅੱਛਾ ਜੀ,
ਉਹਦਾ ਫੋਨ ਵਿਚਾਰੇ ਦਾ ਰਾਤ ਦਾ ਆਉਣ ਡਿਆ। ਫਿਰ ਉਹਨੂੰ ਮੈਂ ਗੱਲ ਕੀਤੀ, ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਮੁੰਡਾ ਸੇਫ ਆ ਆਪਣਾ।
ਹਾਂਜੀ ਹਾਂਜੀ।
ਵੀ ਮੇਰੀ ਗੱਲ ਹੋਈ ਆ ਉਹਦੇ ਨਾਲ ਵੀ ਗੱਲ ਹੋਈ ਆ ਤੇ ਭਾਜੀ ਉਹਨਾਂ ਨਾਲ ਵੀ ਗੱਲ ਹੋਈ ਆ।
ਹਾਂ, ਹੁਣ ਹੁਣ ਆਪਣੀਆਂ ਕੰਧਾਂ ਤੇ ਬਹੁਤ ਵੱਡੀਆਂ ਵੱਡੀਆਂ ਵਾ, ਪਰ ਜਿਹੜਾ ਬੰਦਾ ਸਹੀ ਸਲਾਮਤ ਤੰਦਰੁਸਤ ਆ ਉਹਦੇ ਵਾਸਤੇ ਹਨਾ ਜੇਲਾਂ ਵੀ ਕੁਝ ਨਹੀਂ ਹੁੰਦੀਆਂ। ਤੇ ਮੈਂ ਇਹਨੂੰ ਕੱਲ ਆਪ ਇੱਥੇ ਰੱਖ ਕੇ ਰਾਤ ਮੈਂ ਇਹਨੂੰ ਲੋਕ ਲਾਇਆ, ਮੈਂ ਚਾਬੀ ਆਪਣੇ ਕੋਲ ਰੱਖੀ, ਮੈਂ ਕਿਹਾ ਇਹਨਾਂ ਰਾਤ ਨੂੰ ਲੋਕ ਖੋਲ ਕੇ ਹੀ ਭੱਜੇ ਆ। ਦਿਨੇ ਹੁਣ ਪੌੜੀ ਲੱਗੀ ਸੀ, ਕੰਮ ਚੱਲਦਾ ਪਿਆ, ਪੌੜੀ ਤੇ ਚੜ ਚੜ ਚੱਲਿਆ ਸੀਗਾ, ਤੇ ਮੈਨੂੰ ਇਹ ਵੀ ਛੱਤ ਤੇ ਚੜ੍ਹ ਕੇ ਹੋ ਸਕਦਾ ਥੱਲੇ ਛਾਲ ਹੀ ਨਾ ਮਾਰਦੇ।
ਕੋਈ ਪਤਾ ਨਹੀਂ।
ਹਾਂਜੀ, ਇਹਨੂੰ ਫਿਰ ਇਹ- ਇਹ ਮਤਲਬ ਆਖੇ ਨਹੀਂ ਸੀ ਲੱਗਦਾ, ਨੰਗੇ ਪੈਰੀ ਤੁਰਿਆ ਫਿਰਦਾ ਸੀ। ਫਿਰ ਕਹਿੰਦਾ ਮੈਂ ਗੱਡੀ 'ਚ ਬਹਿਣਾ, ਮੈਂ ਚੱਲ ਤੂੰ ਗੱਡੀ 'ਚ ਬਹਿ ਜਾ। ਚੱਲ ਉਦੋਂ ਦਾ ਘੰਟਾ ਹੋ ਗਿਆ, ਉਦੋਂ ਦਾ ਚੁੱਪ ਸੀਗਾ। ਤੇ ਇਹਨਾਂ ਨੇ ਨਾ ਤੁਸੀਂ ਅਹ, ਦਵਾਈ ਚਲਵਾਓ ਵੀਰ ਦੀ ਦਿਮਾਗ ਦੀ।
ਨਹੀਂ, ਦਵਾਈ ਨਹੀਂ ਪਤਾ ਨਹੀਂ ਭਾਜੀ, ਪਤਾ ਹੁੰਦਾ ਫਿਰ ਦਵਾਈ ਉਦੋਂ ਚੱਲ ਪੈਣੀ ਸੀ।
ਹਾਂਜੀ।
ਹੁਣ ਆਈ ਨਹੀਂ ਕੋਈ, ਤੁਹਾਨੂੰ ਦੱਸਣ ਦੇ ਕੋਈ ਪ੍ਰੋਬਲਮ ਨਹੀਂ ਆ।
ਬੜਾ ਵਧੀਆ ਸੀ ਜੀ। ਅਸੀਂ ਗਏ ਆ ਇਹਨਾਂ ਕੋਲ, ਇਹ ਪਰਸੋਂ ਗਏ ਆ?
ਆ ਪਰਸੋਂ ਗਏ ਆ ਉਧਰ ਹੀ।
ਹੂੰ
ਇਹਨਾਂ ਦੇ ਪਿੰਡ, ਸਾਡਾ ਪਿੰਡ ਨਰੰਗਪੁਰਾ ਭਾਜੀ, ਮੈਂ ਸਰਪੰਚ ਹਾਂ ਸਾਬਕਾ
ਤੇ
ਸ਼ਾਹਕੋਟ ਦੇ ਨੇੜੇ ਹੀ ਆ।
ਅੱਛਾ, ਸ਼ਾਹਕੋਟ ਦੇ ਨੇੜੇ।
ਸ਼ਾਹਕੋਟ ਦੇ ਲਾਗੇ ਨਰੰਗ।
ਤੇ ਇਹਨਾਂ ਦੇ ਮੰਮੀ ਡੈਡੀ?
ਮੰਮੀ ਇਹਨਾਂ ਦੇ ਵੀ ਮੇਰੇ ਤੋਂ ਹੀ ਆ ਜੀ।
ਅੱਛਾ ਜੀ,
ਉਹਨਾਂ ਦੇ ਵੀ ਉਹ ਡਿੱਗ ਕੇ ਨਾ ਗੁੱਟ ਤੇ ਸੱਟ ਲੱਗ ਗਈ, ਟੁੱਟ ਗਏ, ਯਾਨੀ ਕਿ ਫਾਦਰ ਸਾਹਿਬ ਹੈ ਨਹੀਂ, ਇਹਨਾਂ ਦੀ ਡੈਥ ਹੋ ਗਈ ਨਿੱਕੇ ਨਿੱਕੇ ਹੁੰਦਿਆਂ ਤੋਂ।
ਅੱਛਾ ਜੀ,
ਤੇ ਉਹ ਗੁੱਟ ਟੁੱਟ ਗਿਆ ਤੇ ਫਿਰ ਇੱਕ ਇੱਥੋਂ ਲੱਤ ਤੇ ਥੋੜ੍ਹੀ ਪ੍ਰੋਬਲਮ ਜਿਹੀ ਆ ਗਈ ਡਿੱਗ ਕੇ। ਇਹ ਸਗੋਂ ਉਹਨਾਂ ਦੀ ਮਾਲਸ਼ ਕਰਦਾ ਰਿਹਾ ਉੱਦਣ।
ਇਹ ਕਿੱਥੇ ਸੱਟ ਲੱਗੀ, ਇਹ ਸੋ ਤੇਲ ਤੂਲ ਮਰਦਾ ਰਿਹਾ ਬਹੁਤ ਦਿਨ।
ਹੋਇਆ ਵੀ ਕੱਲ ਹੀ ਆ ਹਨਾ, ਪਹਿਲਾਂ ਵੀ ਨਹੀਂ ਆ, ਪਰਸੋਂ ਹੀ ਹੋਇਆ।
ਪਰਸੋਂ ਹੀ ਉੱਧਰ ਹੀ ਪ੍ਰੋਬਲਮ ਆਈ ਹੈ ਪਰਸੋਂ ਹੀ।
ਤੁਸੀਂ ਨਾ ਫੇਰ ਵੀ ਜੀ ਰਿਸਕ ਨਾ ਲਿਓ, ਇਹਦਾ ਨਾ ਗੁੱਟ ਤੇ ਗੁੱਟ ਤੇ ਜਾਂ ਇੱਥੇ ਇੱਕ ਨੰਬਰ ਵੀ ਲਿਖਾ ਦਿਓ, ਮੋਬਾਈਲ ਨੰਬਰ ਵੀ, ਠੀਕ ਹੈ ਜੀ।
ਨਹੀਂ ਨਹੀਂ ਦਵਾਈ ਤਾਂ ਹਾਂ
ਚਲੋ ਰੱਬ ਨਾ ਕਰੇ ਕਿਤੇ ਗਾਂਹ ਕਿਤੇ ਇਹੋ ਜਿਹੀ ਕੋਈ ਪ੍ਰੋਬਲਮ ਨਾ ਆਵੇ। ਉਧਰਲਾ ਜਿਹੜਾ ਏਰੀਆ ਨਾ ਫਿਰੋਜ਼ਪੁਰ ਏਰੀਆ, ਉਧਰਲੇ ਬੰਨੇ ਉਹ ਦੂਜੇ ਗੁੱਜਰ ਗਾਜਰ ਬਹੁਤ ਰਹਿੰਦੇ ਉਧਰ।
ਬਹੁਤ, ਹਾਂਜੀ ਹਾਂਜੀ।
ਇਹ ਚੜ ਜਾਂਦਾ ਗੁਜਰਾਂ ਦੇ ਸਿਰ ਤੇ, ਪਰ ਲੱਭਣਾ ਨਹੀਂ।
ਹਾਂ, ਤੁਸੀਂ ਸੱਚ ਜਾਣਿਓ, ਆ ਫਿਰੋਜ਼ਪੁਰ ਦੇ ਲਾਗੇ ਪਿੰਡ ਸੀਗਾ ਘੱਲ ਘੱਲ ਖੁਰਦ, ਠੀਕ ਹੈ ਜੀ।
ਹੈਗਾ ਜੀ, ਹੈਗਾ।
ਉੱਥੋਂ ਦਾ ਮੁੰਡਾ ਮੰਨ ਕੇ ਚੱਲੋ ਉਦੋਂ ਹੋਊਗਾ ਉਹ ਚੌਦਾਂ ਪੰਦਰਾਂ ਸਾਲਾਂ ਦਾ, ਅੱਜ ਤੋਂ ਤੇਰਾਂ ਸਾਲ ਪਹਿਲਾਂ ਦੀ ਗੱਲ ਆ। ਉੱਥੋਂ ਦਾ ਮੁੰਡਾ ਗੁੱਜਰਾਂ ਨੇ ਫੜਿਆ, ਪਠਾਨਕੋਟ ਲੈ ਗਏ। ਇਹ ਕੀ ਕਰਦੇ ਆ, ਇੱਧਰਲਾ ਬੰਦਾ ਜੇ ਇੱਧਰੋਂ ਫੜਦੇ ਆ ਤੇ ਉੱਧਰ ਲੈ ਜਾਂਦੇ ਆ, ਜੇ ਉੱਧਰੋਂ ਫੜਦੇ ਤੇ ਇੱਧਰ ਲੈ ਆਉਂਦੇ ਆ, ਮਤਲਬ ਕਿ ਉਹਦਾ ਏਰੀਆ ਬਦਲਾ ਦਿੰਦੇ ਆ ਵੀ ਕੋਈ, ਹਾਂ ਵੀ ਕੋਈ ਇਹਨੂੰ ਪਛਾਣ ਨਾ ਸਕੇ, ਫੜ ਨਾ ਸਕੇ, ਤੇ ਉਹ ਹਾਲਤ ਬਦਲਾ ਦਿੰਦੇ ਆ।
ਇੰਨੀ ਦੂਰ ਕੋਈ ਜਾਵੇ ਨਾ।
ਸਿੱਖਾਂ ਦਾ ਮੁੰਡਾ ਤੇ ਉਹਨੂੰ ਟੋਪੀ ਪਾਈ ਉਹ ਮੁਸਲਮਾਨਾਂ ਵਾਲੀ, ਠੀਕ ਹੈ ਜੀ। ਤੇਰਾਂ ਸਾਲ ਰਿਹਾ ਉਹਨਾਂ ਦੇ ਗੁੱਜਰਾਂ ਦੇ ਘਰੇ। ਤੇਰਾਂ ਹੀ ਸਾਲ ਨਹੀਂ ਤੁਹਾਡੇ ਵਰਗੇ ਕਿਸੇ ਵੀਰ ਨੇ ਮੈਨੂੰ ਫੋਨ ਕੀਤਾ ਕਿ ਵੀਰ ਜੀ ਇਹਨਾਂ ਦੇ ਗੁੱਜਰਾਂ ਕੋਲ ਕੋਈ ਮੰਦਬੁੱਧੀ ਬੰਦਾ ਵਾ ਤੇ ਉਹ ਤੋਂ ਕੰਮ ਧੰਦਾ ਬਹੁਤ ਕਰਵਾਉਂਦੇ ਆ। ਤੇ ਮੈਂ ਚਲੋ ਵੀਡੀਓ ਮੰਗਾ ਕੇ ਤੇ ਉਹਨੂੰ ਉਹਨਾਂ ਤੋਂ ਛੁਡਵਾ ਕੇ ਲੈ ਕੇ ਆਇਆ। ਆ ਸਿਰਫ ਤਿੰਨ ਚਾਰ ਮਹੀਨੇ ਦੀ ਗੱਲ ਆ। ਜਦੋਂ ਛੁਡਵਾ ਕੇ ਲੈ ਕੇ ਆਂਦਾ, ਜਿਵੇਂ ਆ ਹੁਣ ਮੈਂ ਵੀਡੀਓ ਬਣਾ ਰਿਹਾ, ਇਦਾਂ ਉਹਦੀ ਮੈਂ ਨਾਲ ਦੀ ਨਾਲ ਵੀਡੀਓ ਬਣਾ ਲਈ। ਵੀਡੀਓ ਬਣਾ ਕੇ ਮੈਂ ਨੈਟ ਤੇ ਪਾਤੀ। ਉਹ ਤੀਜੇ ਚੌਥੇ ਦਿਨ ਵੀਡੀਓ ਘੁੰਮਦੀ ਘੁੰਮਦੀ ਆ ਉਸ ਪਿੰਡ ਦਾ ਕੋਈ ਰਿਸ਼ਤੇਦਾਰ ਸੀਗਾ ਬੰਦਾ, ਉਹਦੇ ਕੋਲ ਪਹੁੰਚ ਗਈ। ਉਹਨੇ ਵੇਖਿਆ ਯਾਰ ਵੀ ਇਹਦਾ ਨਾਂ ਇਹ ਕੁੱਲੀ ਪਤਾ ਨਹੀਂ ਇਹੋ ਜਿਹਾ ਕੋਈ ਨਾਂ ਲੈਂਦੇ ਉਹਦਾ, ਵੀ ਇਹ ਉਹਦਾ ਨਾਂ ਉਹਨੇ ਦੱਸਿਆ ਵਾ ਤੇ ਇਸ ਪਿੰਡੋਂ ਮੁੰਡਾ ਗਵਾਚਾ ਸੀ ਤੇ ਉਹਦਾ ਨਾਮ ਹੀ ਇਹੋ ਹੀ। ਉਹਨੇ ਫਿਰ ਆਪਦੇ ਜਿੱਥੇ ਸਹੁਰਾ ਪਰਿਵਾਰ ਸੀ ਉਹਦਾ ਉਸ ਪਿੰਡ, ਉਹਨੇ ਉਹਨਾਂ ਨੂੰ ਵੀਡੀਓ ਭੇਜੀ ਵੀ ਆ ਵੇਖੋ ਬੰਦਾ ਤੁਹਾਡੇ ਪਿੰਡ ਦਾ। ਉਹਨਾਂ ਸਾਰਿਆਂ ਨੇ ਸ਼ਨਾਖਤ ਕਰ ਲਈ। ਇੱਕ ਜਿਵੇਂ ਮੇਰੇ ਇੱਥੇ ਤਿੰਨ ਵਾ, ਉਸ ਮੁੰਡੇ ਦੇ ਵੀਡੀਓ 'ਚ ਵੀ ਤਿੰਨ ਸੀਗਾ ਤੇ ਫੋਟੋ 'ਚ ਵੀ ਇੱਥੇ ਨਿਸ਼ਾਨ ਸੀਗਾ ਵੀ ਸਾਨੂੰ ਇਸ ਕਰਕੇ ਪਛਾਣ ਆਈ। ਤੇ ਸਾਰਾ ਲੋਕ ਤੇਰਾਂ ਸਾਲ ਹੀ ਉਹਦਾ ਪਰਿਵਾਰ ਲੱਭਾ ਤੇ ਪਿਓ ਮਗਰੋਂ ਲੱਭਦੇ ਲੱਭਦੇ ਨੂੰ ਤੁਰ ਗਿਆ। ਇਹਦੀ ਕਿਸਮਤ ਚੰਗੀ ਆ ਵੀ ਇਹ ਮਤਲਬ ਕਿ ਇੱਕ ਦਿਨ ਹੀ ਹੋਇਆ ਗੁਆਚੇ ਨੂੰ। ਇਹ ਚੰਗੇ ਭਲੇ ਬੰਦੇ ਨੂੰ ਨਾ ਵੀਰ ਜੀ, ਇਹ ਚੰਗੇ ਭਲੇ ਬੰਦੇ ਨੂੰ ਜਿਹੜੇ ਹੁੰਦੇ ਨਾ, ਸਾਰਿਆਂ ਦੀ ਨਹੀਂ ਮੈਂ ਗੱਲ ਕਰਦਾ, ਕੁਝ ਲੋਕ ਜਿਹੜੇ ਹੀਰ ਗੁੱਜਰ ਆ, ਕੁਝ ਲੋਕ ਐਵੇਂ ਦੇ ਹੁੰਦੇ ਵੀ ਚੰਗੇ ਭਲੇ ਬੰਦੇ ਨੂੰ ਪਤਾ ਨਹੀਂ ਕੀ ਉਹਨੂੰ ਕਰਦੇ ਕੀ ਨਹੀਂ ਕਰਦੇ, ਉਹਦੀ ਮੱਤ ਬੁੱਧੀ ਮਾਰ ਦਿੰਦੇ ਆ। ਨਾਲ ਕਨੈਕਟ ਕਰਕੇ ਉਹਨਾਂ ਨਾਲ ਰਾਬਤਾ ਕਾਇਮ ਕਰ ਲਾਂ। ਸਕੂਲ ਦਾ ਨਾਂ ਨਹੀਂ ਲੈ ਰਹੀ, ਬੜੇ ਤਰਲੇ ਤੁਲੇ ਕੱਢੇ ਕੱਲ ਦੇ।
ਇਹ ਤਾਂ ਥੋੜਾ ਔਖਾ ਹੋ ਜਾਂਦਾ ਜੀ।
ਹੂੰ ਏਦਾਂ ਔਖਾ ਹੋ ਜਾਂਦਾ, ਹਿੰਟ ਮਿਲ ਜੇ ਬਸ।
ਆ ਥੋੜਾ ਜਿਹਾ ਹਿੰਟ ਮਿਲ ਜੇ ਨਾ, ਫਿਰ ਬੰਦਾ ਗਾਂਹ
ਹੂੰ
ਭਾਈ ਭਾਜੀ ਹਜੇ ਥੋੜੇ ਦਿਨ, ਤਿੰਨ ਚਾਰ ਦਿਨ ਹੀ ਹੋਏ ਆ ਤੇ ਵਿਆਹ ਦੀਆਂ ਗੱਲਾਂ ਕਰਦੇ ਜੇ ਵੀ ਚੱਲ ਰਿਸ਼ਤਾ ਰੁਸ਼ਤਾ ਲਾ ਦੇ, ਵਿਆਹ
ਮਿਲ ਜਾਂਦਾ।
ਹਾਂਜੀ।
ਕਰਦੇ ਆ। ਤੇ ਅਸੀਂ ਵੀ ਇਹਨੂੰ ਕਿਹਾ, ਕਹਿੰਦਾ ਕਹਿੰਦਾ ਚਲੋ ਲੱਭ ਲਓ, ਆਪਾਂ ਕਰ ਦਿੰਦੇ ਆ, ਕਰ ਲੈਂਦੇ ਵਿਆਹ ਹੁਣ।
ਹੂੰ
ਕਹਿੰਦਾ ਇਹ ਕਦੇ ਹੱਸਣ ਲੱਗ ਪਿਆ ਕਰੇ, ਕਹਿੰਦਾ ਕੋਈ ਨਹੀਂ ਮੈਂ ਨੇਪਾਲ ਚੋਂ ਲੈ ਆਉਣੀ, ਕਹਿੰਦਾ ਇਹ ਆਪਾਂ ਲੈ ਲਈਏ, ਕਹਿੰਦਾ ਇਹ ਪੈਸੇ ਮੰਗਾ ਲੈਣੇ, ਕਹਿੰਦਾ ਇਹ।
ਉਹ ਇੱਥੋਂ ਦੇ ਦਈਏ। ਹਾਂ
ਕਿਉਂ ਮਲਕੀਤ
ਓਏ,
ਭਾਜੀ ਕੀ ਕਹਿੰਦੇ ਆ?
ਹੂੰ। ਵਿਆਹ ਕਰਦੀ ਹੈ ਕਿ ਨਹੀਂ? ਨਹੀਂ ਨਹੀਂ, ਵਿਆਹ ਹੋ ਗਿਆ ਮੇਰਾ।
ਹੋ ਗਿਆ।
ਹਾਂ, ਵਿਆਹ ਤੋਂ ਕੀ ਲੈਣਾ, ਇੰਨੀ ਵਧੀਆ ਜ਼ਿੰਦਗੀ ਕਰਾਉਣਾ ਹੁੰਦਾ ਉਦੋਂ ਨਾ ਕਰਾ ਲੈਂਦੇ, ਐ ਇੰਨੇ ਰਿਸ਼ਤੇ ਲੈ ਕੇ ਆਉਂਦੀ।
ਹਾਏ ਲੈ ਭੈਣ ਇੰਨੇ ਰਿਸ਼ਤੇ ਲੈ ਕੇ ਆਉਂਦੇ।
ਵਿਆਹ ਵਿਊਹ ਚ ਕੱਖ ਨਹੀਂ ਆ, ਨਹੀਂ ਆ ਰਹੇ ਆਪਣੇ।
ਹੈਂ
ਸਹੀ।
ਨਹੀਂ ਵਿਆਹ ਚ ਵਧੀਆ ਵਾ ਸਗੋਂ, ਬੁੱਢੇ ਬਾਰੇ ਸਾਂਭ ਤਾਂ ਲਾਉਣਗੇ ਜਵਾਕ।
ਉਹ ਨਹੀਂ ਯਾਰ, ਭੈਣ ਚ ਦਿਹਾੜੀਆਂ ਲਿਆ ਲਾ ਬੁੜੀਆਂ ਨੂੰ ਖਵਾਈ।
ਆਹ ਗੱਲ ਸਿਰੇ ਦੀ ਕੀਤੀ ਉਹਨੇ। ਆਹ ਕਮਾ ਕੇ ਲਿਆ ਕੇ ਬੁੜੀਆਂ ਨੂੰ ਦੇਈ ਜਾ।
ਗੱਲਾਂ ਦਾ ਵੀਰ ਅੱਗੇ ਬਹੁਤ
ਗੱਲ
ਦਿਮਾਗ 'ਚ ਬਹਿ ਗਈ ਇਹਦੇ।
ਗੱਲ ਤਾਂ ਭਾਜੀ ਬਹੁਤ ਵਧੀਆ ਗੱਲ ਗੱਲ ਨਹੀਂ ਕੋਈ ਹੈਗਾ ਹੀ ਆ।
ਗੱਲ ਤਾਂ ਸਿਆਣਾ ਬਹੁਤ, ਗੱਲ ਬਹੁਤ ਵਧੀਆ ਕਰਦਾ, ਨਾ ਕਿਸੇ ਨਾਲ ਵੱਧ
ਹੂੰ
ਜਦੋਂ ਠੀਕ ਨਾ ਤੁਸੀਂ ਗੱਲਾਂ ਕਰੇ, ਤੁਸੀਂ ਕਹਿਣਾ ਯਾਰ ਇਹਦੇ ਨਾਲ ਤਾਂ ਬੰਦਾ ਹੀ ਹੈ ਨਹੀਂ, ਕਹਿੰਦਾ ਮੈਂ ਇੰਨੀ ਵਧੀਆ ਸਿਆਣੀ।
ਨਾ ਘੱਟ।
ਤੇ ਤਾਂ ਦੀ ਕਿਸਮਤ ਚੰਗੀ ਵਿਚਾਰੇ ਦੀ ਹਨਾ ਵੀ ਰੋਲਿਆ ਨਹੀਂ ਆ।
ਇਹਨੇ ਲੜਨਾ ਨੀ, ਇਹਨੇ ਪਾਸਾ
ਗੱਲ ਭਾਜੀ
ਸਾਡਾ ਅਮਰੀਕਾ ਵਾਲਾ ਪਿਓ ਇਹਦਾ ਸਾਥ ਦਿੰਦਾ, ਤਾਈਓ ਕਹਿੰਦਾ ਕਹਿੰਦਾ ਯਾਰ ਇਹਦੇ ਜਿੰਨਾ ਸਿਆਣਾ ਹੀ ਹੈ ਨਹੀਂ।
ਕਰ ਜਾਣਾ। ਜੇ ਇਹਨੂੰ ਬੰਦਾ ਨੀ ਨਾ ਪਸੰਦ, ਇਹਨੇ ਪਾਸਾ ਕਰ ਜਾਣਾ।
ਹੂੰ
ਸਿਰਫ ਕਹਿੰਦਾ ਵੀ ਗਰੀਬੀ ਦਾ ਧੱਕਾ ਆਇਆ ਤਾਂ ਕਰਕੇ ਆ ਕਹਿੰਦਾ ਇਹ ਇਹ ਤਾਂ ਹੀ ਤਾਂ ਅਜੇ ਅਸੀਂ ਤਾਂ ਭਾਵੇਂ ਘੱਟ ਕਰ ਲਈ ਯਾਰ, ਉਹ ਉਹ ਉਹਨੇ ਬਹੁਤ ਉਹਨੇ ਤਾਂ ਖਰਚਾ ਖੁਰਚਾ ਨੂੰ ਖੁੱਲਾ ਪਾਉਂਦਾ
ਜੇ ਜੇ ਕੋਈ ਗੱਲ ਵੀ ਕਰੇ ਇਹਨੇ ਸੱਚੀ ਕਰਨੀ, ਕਿਸੇ ਨੂੰ ਦੁੱਖ ਲੱਗਦਾ ਲੱਗੀ ਜਾਵੇ, ਇਹਨੇ ਕਰਕੇ ਤੁਰ ਜਾਣਾ।
ਹੂੰ ਇੱਕ ਨਾ ਸਾਡੇ ਡਾਕਟਰ ਹੈਗਾ ਵਾ, ਅਸੀਂ ਜਿੰਨੇ ਵੀ ਸਾਡੇ ਮਰੀਜ਼ ਆ ਨਾ, ਉਹ ਡਾਕਟਰ ਤੋਂ ਦਵਾਈ ਲੈਂਦੇ, ਉਹ ਆ, ਉੱਥੋਂ ਦਾ ਵਾ, ਗੁਰੂ ਨਾਨਕ ਹਸਪੀਟਲ ਤੋਂ ਰਿਟਾਇਰਡ ਆ ਤੇ ਬੜਾ ਸੁਲਝਿਆ ਡਾਕਟਰ ਆ।
ਜਾਣੀ ਕਿ ਅਮਰੀਕਾ।
ਤੇ ਸਾਡੇ ਜਿੰਨੇ ਵੀ ਮਰੀਜ਼ ਆ ਨਾ, ਇਹਨੂੰ ਤੇ ਵੀਰ ਨੂੰ ਚੱਲ ਕੋਈ ਪ੍ਰੋਬਲਮ ਨਹੀਂ ਆ, ਇੰਨੇ ਵੇਰੇ ਤੋਂ ਵੇਰੇ ਮਰੀਜ਼ ਆ, ਉਹਨਾਂ ਨੂੰ ਉਹ ਸੈੱਟ ਕਰ ਦਿੰਦਾ ਰਿਹਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਦਵਾਈ ਦਵਾਓ ਇਹਨੂੰ, ਜਿੱਥੋਂ ਵੀ ਦਵਾਉਣੀ ਦਵਾਓ, ਜੇਕਰ ਤੇ ਵਾਹਿਗੁਰੂ ਦੀ ਮਿਹਰ ਨਾਲ ਇਹ ਸੈੱਟ ਹੁੰਦਾ ਵਾ ਤਾਂ ਠੀਕ ਆ।
ਬਹੁਤ ਛੇਤੀ ਰਿਹਾ।
ਸਾਡਾ ਰਾਤ ਉਹਦਾ ਐਨ ਐਚ ਹਸਪੀਟਲ ਨਹੀਂ ਜਿਹੜਾ ਉਹ
ਜੇ-
ਮੈਂ ਉਹਦਾ ਚਬਾ ਤੋਂ ਹੁਣ ਉੱਥੋਂ ਦਾ ਉੱਥੋਂ ਬਹੁਤ ਛੇਤੀ ਸੈੱਟ ਹੁੰਦੇ।
ਇਹ ਜਲੰਧਰ ਵਾ ਕਪੂਰਥਲਾ ਰੋਡ ਤੇ, ਮੇਰੇ ਫਾਦਰ ਸਾਹਿਬ ਦੀ ਵੀ ਉੱਥੋਂ ਦਵਾਈ ਚੱਲਦੀ, ਉਹਨਾਂ ਬ੍ਰੇਨ ਦਾ ਅਟੈਕ ਹੋ ਗਿਆ ਜੀ। ਉਹ ਦਿਮਾਗ ਦਾ ਸਪੈਸ਼ਲਿਸਟ ਆ ਭਾਜੀ, ਬਾਹਰੋਂ ਪੜ੍ਹ ਕੇ ਆਇਆ ਉਹ।
ਅੱਛਾ ਜੀ। ਹਾਂਜੀ, ਨਹੀਂ ਚਲੋ ਡਾਕਟਰ ਚਲੋ ਚੜ੍ਹਦੇ ਤੋਂ ਚੜ੍ਹਦਾ ਹੁੰਦਾ ਵਾ।
ਉਹਦਾ ਨਾਂ ਹੈਗਾ ਵਾ ਸੰਦੀਪ ਗੋਇਲ।
ਹਾਂਜੀ, ਸੰਦੀਪ ਗੋਇਲ।
ਸੰਦੀਪ ਗੋਇਲ ਬਹੁਤ ਤਕੜਾ ਡਾਕਟਰ ਆ ਜਾਣੀ ਕਿ ਉਹ ਵੀ।
ਹਾਂਜੀ, ਚਲੋ ਡਾਕਟਰ ਮੈਂ ਨਾ ਚੜ੍ਹਦੇ ਤੋਂ ਚੜ੍ਹਦੇ ਹੁੰਦੇ ਆ ਹਨਾ, ਵੀ ਕਿਤਾ ਕਿੱਥੋਂ ਅਹ, ਬੰਦੇ ਨੂੰ ਆਰਾਮ ਆ ਜਾਣਾ। ਮੈਂ ਤੇ ਆਪਣੀ ਆਪਸ਼ਨ ਦੇਣ ਡਿਆ ਕਿ ਜੇਕਰ ਅਹ, ਰੱਬ ਨਾ ਕਰੇ ਕਿਤੇ ਨਹੀਂ ਪ੍ਰੋਬਲਮ ਹੱਲ ਨਹੀਂ ਹੁੰਦੀ ਤੇ ਇੱਕ ਵਾਰੀ ਜਿਹੜਾ ਸਾਡੇ ਕੋਲ ਡਾਕਟਰ ਹੈਗਾ ਝਬਾਲ ਵਾ ਡਾਕਟਰ, ਮੈਂ ਤੁਹਾਨੂੰ ਐਡਰੈਸ ਦੇ ਦੂੰਗਾ, ਇੱਕ ਵਾਰੀ ਤੁਸੀਂ ਉਹਦੇ ਨਾਲ ਕੰਟੈਕਟ ਕਰ ਲਿਓ।
ਹਾਂਜੀ ਠੀਕ।
ਪਹਿਲੀ ਤਾਂ ਗੱਲ ਨੌਬਤ ਵੀਰ ਨੂੰ ਆਵੇ ਨਾ।
ਹਾਂ, ਇਹ ਗੱਲ ਵੀਰ ਜੀ, ਅਸੀਂ ਜਿੰਨੇ ਵੀਰਾਂ ਨੇ ਉੱਥੋਂ ਦਵਾਈ ਦਵਾਈ ਅਜੇ ਤੱਕ ਭੈਣਾਂ ਨੂੰ
ਹਾਂ, ਹੂੰ
ਨਹੀਂ, ਆਪਾਂ
ਵੀਰਾਂ ਨੂੰ,
ਹਾਂਜੀ,
ਥੋੜਾ ਕੁ ਟਾਈਮ ਦਵਾਈ ਚਲਾ ਲਈਏ
ਚੌਥੇ ਪੰਜਵੇਂ ਦਿਨ ਆਇਆ ਬਿਲਕੁਲ ਸਹੀ ਗੱਲਾਂ ਕਰਨ ਲੱਗ ਪਿਆ,
ਨਹੀਂ, ਦਵਾਈ ਚਲਾਉਣੀ ਪੈਣੀ ਭਾਜੀ, ਦਵਾਈ।
ਦਵਾਈ ਚਲਾਓ ਇੱਕ ਵਾਰੀ, ਕਿਉਂਕਿ ਇੱਕ ਦਲਵਾ- ਦਵਾਈ ਚਲਾਓ ਇਹਦੀ, ਇੱਕ ਇੱਥੇ ਆਪਣਾ ਕੋਈ ਮੋਬਾਈਲ ਨੰਬਰ ਤੁਸੀਂ ਆਪਣਾ ਇੱਥੇ ਇੱਥੇ ਖਣਵਾ ਦਿਓ, ਟੈਟੂ ਬਣਵਾ ਦਿਓ ਉਹਦਾ।
ਸਹੀ ਰਹਿਣ ਲੱਗ ਪਿਆ।
ਹਾਂਜੀ ਹਾਂਜੀ।
ਜੇ ਰੱਬ ਨਾ ਕਰੇ ਕਿਤੇ ਪਾਸੇ ਆਸੇ ਕਿਤੇ ਚਲੇ ਜੇ ਤੇ ਤੁਹਾਨੂੰ ਕੋਈ ਵੀ ਵੀਰ ਵੇਖ ਕੇ, ਕੱਲ ਅਸੀਂ ਇਹਦੀਆਂ ਬਾਹਾਂ ਬੂਹਾਂ ਚੈੱਕ ਕੀਤੀਆਂ, ਨੰਬਰ ਨੰਬਰ ਨਹੀਂ ਸੀ ਲਿਖਿਆ। ਤੇ ਹਾਂ, ਨੰਬਰ ਮਿਲ ਜਾਵੇ ਤੇ ਸਿੱਧੀ ਗੱਲ ਹੋ ਜਾਂਦੀ ਹੈ।
ਤਾਂ ਨੰਬਰ ਮਿਲ ਜਾਵੇ ਗੱਲ ਹੋ ਜਾਂਦੀ।
ਫਿਰ ਮੇਰੇ ਵਰਗਾ ਵੀ ਜਦੋਂ ਨੰਬਰ ਵੇਂਹਦਾ ਨਾ, ਮੇਰੇ ਵਰਗੇ ਨੂੰ ਵੀ ਪਤਾ ਲੱਗ ਜਾਂਦਾ ਯਾਰ ਇਹ ਕੋਈ ਨੰਬਰ ਲਿਖਿਆ ਵਾ ਵੀ ਇਹ ਡਿਸਟਰਬ ਲੱਗਦਾ। ਤੁਹਾਡੇ ਫਿਰੋਜ਼ਪੁਰ ਲਾਗੇ ਪਿੰਡ ਹੀ, ਇੱਥੇ ਸਾਨੂੰ ਮੇਰੇ ਤੋਂ ਦੋ ਕਿਲੋਮੀਟਰ ਦੂਰ ਪਿੰਡ, ਉੱਥੋਂ ਵੀਰ ਮਿਲਿਆ। ਉਹ ਮੈਂ ਉਹ ਨਾ ਮੈਂਟਲੀ ਪੂਰਾ ਸਹੀ ਆ, ਪਰ ਉਹ ਬੋ- ਮਤਲਬ ਬੋਲ ਨਹੀਂ ਸਕਦਾ, ਮੂੰਹ ਚੋਂ ਅਹ ਮਤਲਬ ਗੂੰਗਾ ਸੀਗਾ ਤੇ।
ਕੁਛ ਨਹੀਂ।